ਟੱਟੂ ਜਾਂ ਮੜੀ ਗੱਲ ਪਿੱਛੇ
ਆ ਜਾ
ਉਹ ਚਾਚਾ ਹੁਣ ਤੈਨੂੰ ਪਤਾ ਰੋਟੀ
ਅੜਿਆ ਖੜਾ ਹੈ ਹੁਣ
ਲੈ ਪਾਠ ਕੱਢ
ਹੈ ਰੋਟੀ ਰੋਟੀ ਦਿੰਦਾ
ਤੂੰ ਮੂੰਗਾ ਮਰ ਜਾ ਕਿੱਧਰ
ਬਸ ਹੋ ਗਿਆ
ਹੋਦਾ ਆਪਾਂ ਦੇ ਆਪਾਂ
ਜਾ ਉਰੇ ਇਹਦੇ ਦਾ ਹਾਂ
ਚੱਲ ਓਏ
ਨਹੀਂ ਦੇਵਾਂਗੇ
ਉਰੇ ਨਾ ਮਰ ਹੋਣੇ ਮਰੂੰਗਾ ਦੋ ਸਾਲ ਦੇ ਪਾਗਲ ਜਿਹੇ ਤੇ
ਆ ਜਾ ਚਲੋ ਆ ਜਾ
ਯਾਰ ਬੇਮਣਾ
ਬੱਕਰੀਆਂ ਨਹੀਂ ਵੇਚਣ
ਓ ਲੈ ਮੇਵਣਾ ਕੱਢ ਪੈਸੇ ਗਣਾ ਓਏ ਜੱਗੀ
ਕੱਢ ਦੇ ਮੇਮਣਾ ਕੱਢ ਦੇ ਛੋਟੇ
ਨਾ ਬੱਕਰੀ ਵੇਚਣ ਦੇ ਵੇ ਇਹ
ਗਣਾ ਪੈਸੇ
ਤੂੰ ਦੋਪਹਿਰ ਨੂੰ ਹਾਂ ਜਿਹੜੀ ਚੀਜ਼ ਜਿਹੜੀ ਚੀਜ਼ ਆਪਾਂ ਖਾਂਗੇ ਉਹ ਚੀਜ਼ ਹੋਊਗਾ ਯਾਰ।
ਉਹ ਤੇਰੀ ਗਰੰਟੀ ਹੈ ਪੁੱਤ ਗਰੰਟੀ ਹੈ ਤੇਰੀ ਨਹੀਂ ਕੋਈ ਰੀਸ ਕਰਦਾ। ਸਿੰਘ ਸੂਰਮਾ ਤੂੰ
ਹੁਣ ਪਰ ਇਹ ਹੁਣ ਦੋ ਬੱਕਰੀਆਂ ਦਾ ਇੱਕ ਦੇ ਪੈਸੇ ਦੋ ਬੱਕਰੀਆਂ ਤੇ ਲਾਉਂਦਾ ਦੱਸ।
ਨਹੀਂ ਤੂੰ ਬੰਦਾ ਵੀ ਵਧੀਆ ਹੈ ਗਰੰਟੀ ਹੈ ਤੇਰੀ। ਆਪਾਂ ਤੇਰੀ ਤਸੱਲੀ ਦਿੰਦੇ ਆ ਵੀ ਬੰਦਾ ਆ ਵੀ ਜਰਾ ਚਲ ਅਗਲੇ ਦਾ ਮਾਲ ਹੈ ਯਾਰ ਕੁਛ ਮੰਗੇ।
ਇੱਧਰ ਵੀ ਦੇਖ ਖੁੱਲ ਕੇ ਕੱਲ ਦੋਪਹਿਰ ਨੂੰ ਸੂਈ ਪਾਠ ਵੀ ਦੇ ਆ ਦੇਖ
ਅਗਲੇ ਦਾ ਮਾਲ ਆ ਲਿਆ ਪੁੱਤ ਫੜ ਕੇ ਦੋ ਮਿੰਟ ਖੜ ਜਾ ਬਾਈ ਓ ਬਾਬਾ ਕਿੱਧਰ ਭੱਗ ਗਿਆ ਉਰੇ ਤਾਂ ਆ ਜਾ ਵਿੱਚ।
ਆ ਦੇਖ ਇੱਧਰ ਵੀ ਦੇਖ ਲੈ ਸਾਰੇ ਪਾਸੇ ਦੇਖ ਲੈ ਤੈਨੇ ਕਰੀ ਚੁਆ ਤੇ ਬੱਚੇ ਨੂੰ
ਤੂੰ ਮੈਨੂੰ ਇਕੱਲੇ ਨੂੰ ਕਟਾਵੇਂਗਾ। ਲੈ ਅਗਲੇ ਦਾ ਕਹੂੰ ਮੈਨੂੰ ਕੀ ਲੋੜ ਹੈ ਕੋਈ ਠੱਗ ਚੀਜ਼ ਕਰਨ ਦੀ ਅੱਛਾ।
ਉਹ ਕੋਈ ਨਹੀਂ ਮੈਂ ਖੜਾ। ਮੈਂ ਹੀ ਲੈਣਾ।
ਗੱਲ ਤਾਂ ਦੇਖ ਲਵੇ
ਹਾਂ ਹਾਂ ਦੇਖ ਲੈ ਯਾਰ ਦੇਖ ਲੈ ਸਾਰਾ ਕੁਝ ਦੇਖ।
ਆਹਾ
ਹਾਂ ਇਹ ਚੌਥੇ ਸੂਏ ਉਹ ਤੀਜੇ ਸੂਣਾ।
ਆਏ ਚੌਥੇ ਆ ਕੀ
ਹਾਂ ਇਹ ਤੀਜਾ ਸੂਗਾ। ਆ ਵੀ ਤਿਆਰ ਖੜੀ ਹੈ ਦੋ ਚਾਰ ਦਿਨਾਂ ਜੇ ਸੂ ਸੂ ਪਵੇ
ਕੀ ਕੀ ਦਿੰਦੇ ਨੇ ਇਹ ਬੰਦੇ?
ਇਹ ਯਾਰ ਇਹ ਤੇ ਦਿੰਦੇ ਇਹਨੇ ਤਾਂ 35 35000 ਰੁਪਇਆ ਲਾਉਂਦਾ। ਉਹਦਾ ਮੰਗਿਆ ਸੀਗਾ ਮੈਂ 60000 ਰੁਪਏ ਲੈਂਦਾ। ਮੈਂ ਕਿਹਾ ਇਹ ਤੈਨੂੰ ਲੈਣ ਤੇ 45000 ਦੀ ਦੇਵਾਂਗੇ।
ਮੈਂ ਤਾਂ ਇੱਧਰ ਦੀ ਆਉਂਦਾ ਹੋਇਆ ਆ।
ਦੋਵਾਂ ਦਾ ਕੀ ਮੰਗਿਆ
ਹੁਣ ਲਾਲਾ ਤੋਂ ਹਿਸਾਬ ਕੀ ਬਣਦਾ ਦੋਵਾਂ ਦਾ
ਓਏ ਅੱਡੋ ਅੱਡੀ ਗੱਲ ਆ ਅੱਡੋ ਅੱਡੀ ਲੈਣੀਆਂ ਦੋ ਜਣਿਆਂ ਨੇ।
60 ਤੇ 45 ਕਿੰਨਾ ਹੋ ਗਿਆ? ਇੱਕ ਪੰਜ ਮੰਗਿਆ। ਇਹਨਾਂ ਨੇ 70 ਲਾਉਂਦੇ ਯਾਰ ਸਿੱਧੀ ਜੀ ਗੱਲ। ਉਹ ਵੀ ਆਪਾਂ ਲੈਣ ਦੇਣ ਹਾਂ ਉਹ ਸੂਣ ਵਾਲੀ ਤਿਆਰ ਖੜੀ ਐ ਵੀ ਤਾਂ ਹੁੰਦੀ ਆ ਸੂ ਪਈ ਆ।
ਆ ਸੁਣਾ ਹੁਣ ਤੂੰ 70 ਦਿਨ ਦਿੰਦਾ ਨਹੀਂ
70 ਦੀ ਆ ਹੁੰਦਾ ਤਾਂ ਫਿਰ ਦਿੰਦਾ ਨਹੀਂ। ਦੱਸ ਤੈਨੂੰ ਵੀ ਪਤਾ ਹੁਣ ਕਿਹੋ ਜਿਹੀਆਂ ਬੱਕਰੀਆਂ ਨੇ।
ਅੱਜ ਗਾਹਕ ਘੱਟ ਹੈ।
ਉਹ ਗਾਹਕ ਦੀ ਤਾਂ ਚੱਲ ਕੋਈ ਨਹੀਂ ਅੱਜ ਦੇ ਹੁਣ ਗਾਹਕ ਤੇ ਚੱਲ ਮੇਲਾ ਵਾ। ਠੀਕ ਹੈ ਕਿ ਨਹੀਂ ਘੱਟ ਕਦੀ ਵੱਧ ਤੇ ਕਦੀ ਘੱਟ ਇਹ ਤਾਂ ਚੱਲਦਾ ਹੀ ਰਹਿਣਾ ਮੇਲਾ ਸਾਦਾ ਹੀ।
ਉਹਨੂੰ ਤਾਂ ਹੱਥ ਜਿਹਨੇ ਲੈਣੀ ਆ
ਖੜ ਜਾ
ਆਪਾਂ ਤਾਂ ਇੱਕ ਲੈਣੀ ਆ ਉਹ ਉਹਨੇ ਉਹ ਆ ਗਿਆ ਉਹ ਵੀ ਤੇਰੀ ਦਾ ਵੀ ਪਟਾਕਾ ਪਾਉਂਦਾ ਬਾਬਾ ਵਿੱਚ ਹੀ।
ਚੌਧਰੀ ਹਾਂ ਆਓ।
ਅੱਡੋ ਅੱਡੀ ਗੱਲ ਆ ਬਾਬੂ
ਕੋਈ ਨਹੀਂ ਕੋਈ ਨਹੀਂ ਬਾਬਾ 2 ਮਿੰਟ ਛੋਟੇ ਭਾਈ ਤੇਰਾ ਵੀ ਕਰਦੇ ਕੇਸ।
ਕੋਈ ਨਹੀਂ ਜੀ ਕੋਈ ਨਹੀਂ ਆ ਵੀ ਆਪਣੀ ਹੀ ਕੇਸ
ਉਧਰ ਤੂੰ ਉਧਰ ਦੇਖ ਤੂੰ ਇਹੀ ਹੈ ਇਹਨਾਂ ਦੇ
ਤੇਰਾ ਇਹ?
ਆਪਣਾ ਹਾਂ ਉਹ
ਹੀ ਆ
ਉਹ ਤੇਰੇ ਨਾਲ ਦਾ ਹੀ ਆ
ਆਪਣੇ ਹਾਂ ਨਾਲ ਦੀ ਆ।
ਹੈਲੋ
ਉਹ ਬੰਦੇ ਵੀ ਨਾਲ ਦੀ ਆ।
ਹਾਂ
ਬੰਦੇ ਵਾਧੂ ਆ।
ਹਾਂ
ਗੱਲ ਸੁਣੋ ਜੀ।
ਬਰਕਾ ਖੋਣ ਕੇ ਦੇਣੀ।
ਉਹ ਪਰ ਕੇ ਇਹਨੂੰ ਬੰਦ ਕਰ।
ਹਾਂ? ਚੱਲ ਮੈਂ ਲਗਵਾ ਸੂ ਕੋਈ ਨਹੀਂ। ਦੋ ਮਿੰਟ।
ਇਹੀ ਹੈ ਨਾ। ਦੇਖੋ ਜੀ ਗੱਲ ਸੁਣੋ। ਸਰਦਾਰ ਜੀ ਆ ਬਣਦੀ ਹੈ video. ਕੋਈ ਆਪਾਂ ਰੇ ਹੁਣ ਲੜ ਨਹੀਂ ਰਹੇ। ਗੱਲ ਮੇਰੇ ਕਿ ਨਹੀਂ ਧਿਆਨ ਦਿਓ।
ਉਰੇ ਹਾਂ।
ਉਹਨੇ ਮੰਗਿਆ 1 5 1 ਲੱਖ 5 ਹਜ਼ਾਰ ਦੋਵਾਂ ਦਾ।
ਨਹੀਂ ਅੱਡ ਅੱਡ ਮੰਗਿਆ ਸੀ ਅਗਰ ਅੱਡ ਅੱਡ ਲੈਣਾ ਤਾਂ ਫਿਰ ਅੱਡ ਅੱਡ ਕਰ ਦੇ ਇਹਨਾਂ ਨੂੰ ਵੀ ਸੌਖਾ ਰਹੂ। ਗੱਲ ਸਮਝਿਆ ਕਿ ਨਹੀਂ ਚਾਚਾ? ਮੇਰੀ ਵੀ ਗੱਲ ਤੂੰ ਸੁਣ ਲਈ। ਫਿਰ ਮੁੜ ਕੇ ਉਹ ਨਾ ਇਹ ਵੀ ਫਿਰ ਲੱਗ ਰਿਹਾ ਵੀ ਇਹ ਘੱਟ ਮੁੱਲ ਦੀ ਆ ਉਹ ਵੱਧ ਮੁੱਲ ਦੀ ਆ। ਇਹ ਵੀ ਤੈਨੂੰ ਦੱਸ ਦੇਵਾਂ ਸਹੀ ਕਿ ਨਹੀਂ? ਮੁੜ ਕੇ ਇਹ ਵੀ ਫਿਰ ਇਕੱਠਾ ਕਰੇਗਾ ਉਹ ਕਹੂਗਾ ਫਿਰ ਬਰਾਬਰ ਕਰ ਲਾ। ਅੱਡ ਕਰ ਲਾ ਅੱਡ ਕਰ ਦੇ।
ਦੋ ਗਾਹਕ ਆ ਬਾਬਾ ਦੋ ਗਾਹਕ ਆ ਅਸੀਂ
ਇਹ ਦੋ ਗਾਹਕ ਆ ਅੱਡ ਅੱਡ।
ਇੱਕ ਇੱਕ ਲੈਣੀ ਆ ਆਹ ਆਪਾਂ ਲੈਣੀ ਆ
ਹਾਂ ਮੈਂ ਤਾਂ ਹੀ ਤੈਨੂੰ ਕਹਿੰਦਾ ਨਹੀਂ ਨਹੀਂ ਇਹ ਇਹਨਾਂ ਤੇ ਮੈਂ ਤੈਨੂੰ ਤਾਂ ਹੀ ਕਹਿੰਦਾ ਇਹਨਾਂ ਨੇ 35000 ਰੁਪਏ ਲਾਇਆ।
ਮਹਾ ਕਿਤੇ ਐ ਕਹਿੰਦੇ ਉਹ ਇਕੱਠੀਆਂ ਲੈਣੀਆਂ ਬਾਈ ਗੱਲ ਸੁਣ ਸਰਦਾਰ ਜੀ।
ਹਾਂਜੀ।
ਤੂੰ ਦੋਏ ਅੱਡ ਲੈਣੇ ਉਹਦੀਆਂ
ਇਹ ਤਾਂ ਆਪਾਂ ਨੂੰ ਦਬਾਉਣ ਆਇਆ ਸਾਂਝਾ ਬੰਦਾ ਦੋ ਜਣਿਆਂ ਦਾ
ਇਹ ਦਵਾਉਣ ਆਇਆ ਸੀ ਜਾਂ ਤੇਰੇ ਵਾਲਾ ਹੀ ਕੰਮ।
ਅੱਛਾ ਅੱਛਾ
ਇਧਰੋਂ ਆਹ ਬਾਈ ਨੇ ਲੈਣੀ ਆ ਇਧਰੋਂ ਆਪਾਂ ਲੈਣੀ ਆ ਉਹ ਬਾਈ ਨੇ ਆਹ ਬੱਕਰੀ।
ਹਾਂ ਇਹ ਕਹਿੰਦਾ ਹਾਂ
ਆਹ ਬੱਕਰੀ ਆ ਉਹ ਬਾਈ ਨੇ ਲੈਣੀ ਆ ਆਹ ਇਹਨੇ ਲੈਣੀ ਆ ਆਪਾਂ ਤਾਂ ਸੂਈ ਵੀ ਲੈਣੀ
ਤਾਂ ਪਹਿਲਾਂ ਇਹ ਕਰਾ ਕੇ ਤੂੰ ਕਿਹੜੀ ਲੈਣੀ ਆ
ਚੱਲ ਇਹਨੂੰ ਛੱਡ ਦਨੇ ਪਹਿਲਾਂ ਤੇਰੇ ਵਾਲੀ ਦਾ ਕਰਾਉਣੇ ਆ ਔਰ ਰਮਜ਼ਾਨ ਕਾਨੂੰ ਕੱਢਦਾ ਕਿਸੇ ਦੀ ਜਾਨ ਹੋ ਜਾ ਸਤਾਨ।
ਹਾਂ ਹਾਂ ਪਹਿਲੇ ਇਹਦੇ ਇੱਕ ਦਾ ਕਰਾ ਦੇ। ਹਾਂ ਜਾਨ ਕੱਢਦੇ ਨਹੀਂ ਆਪਾਂ ਤਾਂ ਕਿਸੇ ਦੇ ਤੇਰੇ ਸਾਹਮਣੇ ਹੀ ਹੈ
ਬੱਕਰੀ ਦੇਣ ਵਾਲਾ ਕੰਮ ਕਰ ਚੀਜ਼ਾਂ ਤਾਂ ਕੋਈ ਨਹੀਂ ਪ੍ਰਮਾਤਮਾ ਦੇ ਉੱਤੇ ਪਤਾ ਕਿੰਨੀਆਂ ਕੁ ਚੰਗੀਆਂ ਨੇ।
ਆਪਾਂ ਤਾਂ ਚੀਜ਼ਾਂ ਤੇ ਚੀਜ਼ਾਂ ਤੇ ਹੀ ਫਿਰ ਤੈਨੂੰ ਫਿਰ ਮੰਗਦੇ ਹਾਂ ਫਿਰ ਉਹੀ ਗੱਲ ਹਾਂ ਉਹੀ ਗੱਲ ਫਿਰਦੇ ਆ ਫਿਰਦੇ ਆ ਫਿਰ ਮੈਂ ਉਹੀ ਗੱਲ ਕਹਿੰਦਾ।
ਕਿੰਨੇ ਮੰਗੇ ਨੇ ਇਹਨੇ
ਮੈਂ ਇਹਨਾਂ ਕੋਲ ਲੈਣ ਦੇਣ 45000 ਦੀ ਦਵਾ ਹਾਂ ਇਹਨਾਂ ਨੇ 35 ਲਾਇਆ 35 ਲਾਇਆ।
ਤੂੰ ਲਾ ਛੋਟੇ ਭਾਈ ਕੀ ਲਾਇਆ ਜੀ ਤੁਸੀਂ ਨੇ
35000 ਲਾਇਆ ਯਾਰ ਉਹਨਾਂ
ਪੈਂਤੀ ਲਾਤਾ ਜੇ ਮੈਂ ਅਖੀਰ ਲਾਤਾ ਜੀ ਅਸੀਂ ਜਾ ਵੜੇ ਯਾਰ ਉਹ ਤੋਂ ਵੱਧ ਲਾਏ
ਚਲ ਉਹ ਤਾਂ ਕੋਈ ਗੱਲ ਨਹੀਂ।
ਪੈਸੇ ਤਾਂ ਲਾਤੇ ਬਹੁਤ ਬੰਦਿਆਂ ਨੇ।
ਆਪਾਂ ਕਿਹੜਾ ਅਸੀਂ ਕਿਹੜੇ ਫੜਾਇਆ ਹਾਂ ਚਲ ਕੋਈ ਨਹੀਂ ਹਾਂ ਨਹੀਂ ਚਲ ਕੋਈ ਗੱਲ ਨਹੀਂ।
ਤੂੰ ਤੇਰੀ ਮਰਜ਼ੀ ਆ ਰਮਜ਼ਾਨ ਮੌਕਾ ਸਾਂਭ ਲੈ
ਇਹ ਤੋਂ ਵੀ ਵੱਧ ਲੱਗ ਗਿਆ। ਚਲੋ ਕੋਈ ਨਹੀਂ ਤੁਹਾਡਾ ਨਹੀਂ ਚੱਲਦਾ ਆਪਾਂ ਨੂੰ ਕੋਈ ਧੱਕਾ ਨਹੀਂ ਸਾਡਾ ਤਾਂ ਲੱਗਿਆ ਹੋਇਆ ਅਸੀਂ ਕਿਹੜਾ ਤੁਹਾਨੂੰ ਹਾਂ
ਮੈਂ ਤਾਂ ਹੁਣ ਬੁਲਾ ਕੇ ਲਿਆ ਮੈਨੂੰ ਤਾਂ ਪਤਾ ਨਹੀਂ ਵੀ ਲੱਗਿਆ ਕਿ ਨਾ ਲੱਗਿਆ ਭਾਈ। ਮੈਨੂੰ ਤਾਂ ਪਤਾ ਵੀ ਨਹੀਂ ਕਿਸੇ ਗੱਲ ਦਾ ਮੈਂ ਤਾਂ ਉੱਧਰੇ ਬੈਠਾ ਸੀ।
ਉਰੇ ਕਰ ਲਾ।
ਅਸੀਂ ਕਿਹੜਾ ਫਿਰ ਦੇਣਾ ਹੁੰਦਾ ਤਾਂ ਫਿਰ ਤਾਂ ਜਦ ਹੀ ਸਵੇਰ ਦਾ ਹੀ ਦੇ ਦਿੰਦਾ ਗੱਲ ਸਹੀ ਕਿ ਨਹੀਂ ਹੈਗੀ ਨੀ?
ਇਹਨੂੰ ਵੀ ਭੈਣ ਹੁਣ ਹੁਣੀ ਟਾਈਮ ਆਇਆ।
ਬਚੇ ਕਹਿੰਦੇ ਨੇ ਹਲੇ
ਇੱਕ ਬੱਚੇ ਪੱਠ ਹੈ
ਇੱਕ ਆ ਜੀ।
ਦਸ ਤੋਂ ਬਾਅਦ ਨਹੀਂ ਜਿੰਨਾ ਚਿਰ ਹੁੰਦਾ ਨਹੀਂ ਹੁੰਦਾ ਉਹਨਾਂ ਚਿਰ ਪਤਾ ਨਹੀਂ ਲੱਗਦਾ।
ਮਗਰ ਪੂਰੇ ਉਹਦੀ ਪੱਠ ਸਿਰੇ ਦੀ ਹੈ
ਮੁੱਲ ਤਾਂ ਬਹੁਤ ਲਾਤਾ ਸੀ ਬੰਦਿਆਂ ਨੇ ਮਾੜੀ ਮੋਟੀ ਕਸਰ ਮੈਂ ਕੱਢ ਦਾਂਗਾ ਮਾੜੀ ਮੋਟੀ ਮਾੜੀ ਮੋਟੀ ਕਸਰ।
ਕੋਈ ਨਹੀਂ ਕੋਈ ਨਹੀਂ ਮੁੱਲ ਲਾ ਮੁੱਲ ਤਾਂ ਇਹ ਤੋਂ ਵੀ ਵੱਧ ਲੱਗ ਇਹ ਤੋਂ ਵੀ ਵੱਧ ਲੱਗ ਗਿਆ। ਉਹ ਬਸ ਇੱਥੇ ਤਾਂ ਹੱਕਾਂ ਦੀ ਦੇਰ ਆ ਥੱਲੇ ਹਾਂ ਇਹ ਤੋਂ ਵੀ ਵੱਧ ਲੱਗ ਗਿਆ।
ਲੱਗੀ ਜਾਣ ਦੇ ਵਿੱਚ ਟਪਾਰਾਂ ਮਾਰਨ ਵਾਲੇ ਵੀ ਹੁੰਦੇ ਨੇ ਉਹ ਟਪਾਰਾਂ ਵਾਲੇ ਵੀ ਹੁੰਦੇ ਨੇ ਵਿੱਚ ਮੌਕਾ ਸਾਂਭ ਲੈ।
ਹਾਂ ਇਹ ਤੋਂ ਹੱਕ ਦੇ ਨਾ ਉਹ ਫਾਰਮ ਜਾ ਵੜਨੀ ਆ। ਇਹ ਤੋਂ ਵੀ ਵੱਧ ਫਿਰ ਉਹੀ ਤੈਨੂੰ ਵੀ ਪਤਾ ਵਾ। ਹਾਂ ਉਹ ਆ ਸਰੀਆ ਜੀ ਬੱਕਰੀਆਂ ਤੇ ਕੀ ਲਾ ਕੇ ਗਿਆ ਤੈਨੂੰ ਪਤਾ ਨਾ ਸਵੇਰੇ? ਉਹੀ ਬੰਦੇ ਲਾਏ ਨੇ ਪੈਸੇ।
ਬੋਲਣੇ ਨਹੀਂ ਦਿੰਦਾ ਕਿਸੇ ਨੂੰ।
ਮੈਂ ਬੋਲਣਾ ਸੁਣੇਗਾ ਤਾਂ ਹੀ ਤੂੰ ਉਹ। ਤੂੰ ਕਹਿੰਦਾ ਹੁਣ ਬਦਲਾ ਤੇ ਹਾਂ, ਦੱਸ।
ਪਤੰਦਰਾ ਹੱਦ ਲਾਤੀ ਪੰਜਾਬ ਚ ਆ ਕੇ ਸਟਾਰ ਬਣ ਗਿਆ। ਪਾਲੀਆਂ ਦਾ ਪ੍ਰਧਾਨ ਬਣਿਆ ਫਿਰਦਾ ਅੱਜ।
ਹਾਂ
ਕਮਾਲ ਕਰਤੀ ਬੰਦੇ ਨੇ।
ਜਦ ਤੇਰੇ ਕੋਲ ਖਰੀਦਦਾ ਉਦੋਂ ਤਾਂ ਫਿਰ ਕਹਿੰਦਾ ਨਹੀਂ ਤੂੰ ਇੰਨੇ ਪੈਸੇ ਕਿਉਂ ਲਾਇਆ ਇੱਕ ਮਿੰਟ ਫਿਰ ਫਿਰ ਤੇਰੇ ਵਰਗੇ ਆ ਤੋਂ ਹੀ ਖਰੀਦਦੇ ਆ।
ਮੈਂ ਕਿੱਥੇ ਦਿੱਤੀਆਂ ਨੇ ਮੈਥੋਂ ਤਾਂ ਤਾਂ ਲਈਆਂ ਹੀ ਨਹੀਂ। ਬਣਾ ਤਾਂ ਮੈਂ ਦੰਦਾ ਕਿਸੇ ਥੜੇ ਤੇ ਤਾਂ ਖੜੇ।
ਇਹ ਸੂਈ ਹੋਈ ਹੈ
ਸਾਈ ਫੜਾ ਸਾਈ।
ਸੋਹਣਾ ਵਾਲੀ ਆ ਬਾਈ ਸੋਹਣਾ ਵਾਲੀ ਆ ਤੈਨੂੰ ਉਦੋਂ ਹੀ
ਸਾਈ ਤਾਂ ਫੜਾ ਕੇ
ਸਾਈ ਫੜ ਕੇ ਚੱਕ ਕੰਮ।
ਸਭ ਤੋਂ ਪਹਿਲੇ ਤਾਂ ਤੈਂ ਹੀ ਫੜੀ ਸੀ
ਦੇ ਦੇ ਬੱਕਰੀ ਦੇ ਦੇ ਬੱਕਰੀ ਦੇ ਦੇ
ਬਾਈ ਸਹੀ ਲਾਊਗਾ ਦੇ ਦੇਵਾਂਗੇ ਅਸੀਂ ਦੇ ਦਾਂਗੇ। ਆਪਾਂ ਕਿਹੜੇ ਹੁਣ ਬੱਕਰੀਆਂ ਵੇਚੇ ਨੇ ਖਾਤਰ ਆਇਆ ਮੇਰੇ ਗੱਲ ਸੁਣ ਵੇਚੇ ਨੇ ਖਾਤਰ ਆਇਆ।
ਮੰਨ ਜਾ ਬਹੁਤ ਰੁਪਈਏ ਨੇ ਉਹ ਸਰਦਾਰ ਦੀ ਇੱਜ਼ਤ ਕਰ।
ਓਹੋ
ਉਹਨੇ ਘਰੇ ਰੱਖਣੀ ਇੱਕ ਅੱਧੀ ਵਪਾਰੀ ਨਹੀਂ ਹੈਗਾ।
ਓਏ
ਵਪਾਰੀ ਤਾਂ ਨਹੀਂ ਹੈਗਾ
ਵੀ ਕਹਾਂ ਵੇਚੂਗਾ ਉਹ ਵਿਚਾਰਾ।
ਮੇਰੇ ਗੱਲ ਸੁਣ ਮੇਰੇ ਇਹ ਵੀ ਗੱਲ ਸੁਣ ਲਾ ਅਸੀਂ ਵੀ ਲੈ ਕੇ ਆਂਦੇ ਨੇ ਸਾਨੂੰ ਅਗਰ ਰੋਟੀ ਦਿੰਦੇ ਹੁੰਦੇ ਨਾ ਅਸੀਂ ਸਵੇਰ ਦਾ ਹੀ ਫੜਾ ਦਿੰਦੇ ਇਹਨਾਂ ਨੂੰ। ਇਹਨਾਂ ਨੇ ਵੀ ਦੇਖ ਲਏ ਮੇਲੇ 10 ਗੜੀ ਆਏ ਇਹਨਾਂ ਨੂੰ ਵੀ ਪਤਾ ਵਾ ਚੀਜ਼ਾਂ ਤੇ ਕੀ ਚੀਜ਼ ਨੇ ਇਹ।
ਐ ਨਹੀਂ ਆ ਹਾਂ ਕਿ ਨਹੀਂ ਹਾਂ ਅਗਰ ਬਣਦੇ ਹੁੰਦੇ ਤਾਂ ਆਪਾਂ ਦੇ ਨਹੀਂ ਦਿੰਦੇ ਹਾਂ
ਚਲ ਰੋਟੀ ਦਾ ਪ੍ਰਮਾਤਮਾ ਨੇ ਰਜਾਉਣੇ ਆਪਾਂ ਜੇ ਤੈਨੂੰ 2 ਰੁਪਏ ਬਣਦੇ ਨੇ ਦੇ ਦੇ। ਨਹੀਂ ਬਣਦੇ ਭਾਈ ਨਾ ਦੇ ਤੇਰੀ ਗੱਲ ਵਾ
ਉਹਦਾ ਉਹਦਾ ਫਿਰ ਕਰ ਲੈ ਉਹਦਾ उस उसका उसका वो पैंतीस ले ले छत्तीस ले ले सैंतीस ले ले और यार आ जा आ जा
ਉਹ ਵੀ ਉਹਦਾ ਦੱਸ ਲਾ ਦੋ ਹੈ ਲੈ 36000 ਅੱਧ ਤੋਂ ਅੱਧ ਦਾ ਅੱਧ ਲਾਉਂਦਾ ਚਲੋ ਯਾਰ ਹੈ
ਲਾਣੇ ਤੇਰਾ ਖਰਚਾ 2 ਮਿੰਟ ਖਾੜਾ ਨਾ ਪੱਟ
30000 ਦੀ ਬੱਕਰੀ ਆ
ਬਹੁਤ ਲਾਤੇ ਯਾਰ
ਖਾਈ ਕੱਢੀ ਬਾਈ ਓਏ
ਤੋਂ ਕੰਮ ਨਹੀਂ ਆ ਬੱਕਰੀਆਂ ਦੇ 40
नहीं
ਓਏ ਖਰਚਾ
40 ਹਜ਼ਾਰ ਨੂੰ
दे दे तू दे तू दे वो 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 हाँ वो, वो
ਚੋਦਾ ਪੌਣਾ ਜਾਊ
ਉਹਨਾਂ ਨੇ ਉਹ
पर नहीं परली की
ਕਰ ਲਈ ਦੀ ਮੈਂ
ਕਿੰਨੇ ਦਿਨ ਪਹਿਲੇ ਦੀ
सैंतीस कोई बात नहीं थी
ਕਰ ਲਈ ਦੀ ਦਵਾਉਂਦਾ
प- प- क- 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 मतलब ज्यादा कहने वाला बात नहीं है अगर वो है तो है
ਪਹਿਲਾਂ ਤਾਂ ਇਹਦਾ ਕਰਾਂਗੇ ਹਾਂ
ਇਹਦਾ ਲੈ ਫੜਾ ਓਏ ਲੈ
ले
ਉਹ ਰਮਜ਼ਾਨ ਗੱਲ ਸੁਣ ਸੋਟੀ ਫੇਰ ਕਮਾਈ ਦੇਣੀ ਹੈ ਦੇਈ ਨਹੀਂ ਦੇਣੀ ਜਮੀ ਨਾ ਦੇਈ ਤੇਰਾ ਮਾਲ ਹੈ 35 ਲਾਇਆ ਉਹਨਾਂ ਨੇ ਮੇਰੇ ਬਿਨਾ ਪੁੱਛ ਪਹਿਲੇ ਹੀ ਕਰੀ ਖੜੇ
ਚਲੋ ਨਹੀਂ ਨਹੀਂ ਕੋਈ ਨਹੀਂ ਕੋਈ ਨੀ। ਕੋਈ ਨਹੀਂ ਦੇ ਦਾਂਗੇ ਚਾਚਾ ਪੇ ਲੈ ਜਾਇ ਦੱਸੇ
ਲੰਘ ਜਾ ਲੰਘ ਜਾ
ਹੈ ਬਸ 36000 ਦੀ ਦੇ ਦੇ।
ਬਸ ਹਾਂ, ਲੈ ਫੜਾ ਆ ਜਾਓ ਓਏ ਚੱਕ ਫੜ ਓਏ ਛੱਤੀ
ਚੁੱਪ ਕਰ ਚੁੱਪ ਥਾਪੜੇ ਨਾਲ ਖਾ ਲਈ ਕਈ ਵੱਢ ਨੂੰ ਗਲ ਚ ਲੈ ਹੋ ਗਿਆ ਸੌਦਾ ਹੁਣ ਨੂੰ ਦੱਸ ਕਿੱਡੀ ਕੁ ਗੱਲ ਤੀ ਓਏ ਟੱਟੂ ਜਾਂ ਮੜੀ ਗੱਲ ਪਿੱਛੇ
ਛੱਤੀ ਆ ਜਾ
ਉਹ ਚਾਚਾ ਹੁਣ ਤੈਨੂੰ ਪਤਾ ਰੋਟੀ
ਅੜਿਆ ਖੜਾ ਹੈ। ਹੁਣ ਤੂੰ
ਲੈ ਪੱਠ ਕੱਢ
ਰੋਟੀ ਰੋਟੀ ਦਿੰਦਾ
ਕਿੱਧਰ
ਬਸ ਹੋ ਗਿਆ
ਹੁੰਦਾ ਆਪਾਂ ਦੇ ਆਪਾਂ
ਜਾ ਉਰੇ
ਚੱਲ ਓਏ ਆ ਜਾ
ਨਹੀਂ ਦੇਵਾਂਗੇ
ਹਮਣੇ ਮਰੂ ਮੈਂ ਦੋ ਸਾਲ ਦੇ ਪਾਗਲ ਜਿਹੇ ਤੇ
ਚਲੋ ਆ ਜਾ
ਯਾਰ ਮੇਮਣਾ
ਬੱਕਰੀਆਂ ਨਹੀਂ
ਓ ਲੈ ਮੇਵਣਾ ਕੱਢ ਪੈਸੇ ਗਣਾ ਓਏ ਜੱਗੀ
ਕੱਢ ਦੇ ਓਏ ਮੇਮਣਾ ਕੱਢ ਦੇ ਛੋਟੇ
ਨਾ ਬੱਕਰੀ ਵੇਚਣ ਦੇਵੇ ਇਹ
ਗਣਾ ਪੈਸੇ
ਕਿੰਨਾ ਟਾਈਮ ਹੋ ਗਿਆ ਸੂਈ ਨੂੰ ਇਹਨੂੰ
ਮੇਮਣਾ ਕੱਢ ਦੇ
ਸੂਈ ਨੂੰ ਦੇਣੀ ਹੋਇਆ ਬਾਈ
ਹਿੰਦੂ ਮੇਮਣਾ ਕਿਤੇ ਵੀ ਚੋਰ ਤੂੰ ਓ ਬਾਈ ਖਰਚਾ ਤੂੰ ਇਹਦਾ ਵੀ ਨਵੇੜਾ
ਕੋਈ ਨਹੀਂ ਵੀਰੇ ਲਿਖਾਏਗਾ ਉਹਦੇ ਨਾਲ
ਉਹ ਇੱਕ ਮਿੰਟ ਉਹ ਕਿੱਥੇ ਗਿਆ
ਦੂਈ ਦਾ ਹੀ ਨਿਬੇੜ ਦੇ ਚਲੋ ਜੀ
ਯਾਰ ਸਿਆਪਾ ਆਪਣਾ ਨਵੇੜਾ ਹੋ ਗਿਆ ਬਸ ਇਹ 30 ਤੇ 6 ਦਾ ਹਾਂ 36000
36 ਦਾ ਜੀ
ਚੱਲ ਦੇਖੇ ਜਦੋਂ ਮੁਕੰਦਰ ਹੈ ਯਾਰ
ਹੈ ਹੋ ਯਾਰ ਫਿਰ ਹੋਰ ਕੀ ਉਹਨਾਂ ਦਾ ਇਹ ਹੁੰਦਾ ਹੈ
ਉਧਰ ਉੱਡ ਕੇ ਦੇਖੀ ਮਾਲ ਦੇਖੀ ਮਾਲ ਨਾ ਉਧਰ ਨਿਕਲੇ ਤਾਂ ਵੀ ਤਾਂ
ਵੇਖ ਲੈ ਵੇਖ ਲੈ ਵੇਖੀਆਂ ਤਾਂ ਧਾਰਾ ਮਾਰ ਕੇ
ਹੈਂ?
ਕਈ ਵੇਲੇ ਹੋਰ
ਪੜਾਕਿਆਂ ਪਿੱਛੇ ਤਾਂ ਗੋਲੀ ਨਾਲ ਮਾਰਨ ਨੂੰ ਫਿਰਦੇ ਨੇ ਵਿੱਚ
ਲਾ ਦੇ ਵੀਰੇ ਥੋੜਾ ਜਿਹਾ ਹੋਰ ਚੁੰਗਾਣਾ ਚੁੰਗਾ ਦੇ ਬੱਚੇ ਨੂੰ ਕੋਈ ਨਹੀਂ ਥੋੜਾ ਜਿਹਾ ਹੋਰ ਚੁੰਗਾ ਲਾ
ਮਾਰ ਕੇ
ਜਗਾ ਉਹ ਪੰ- ਪੱਠ ਲੈ ਕੇ ਆ ਕੱਢ ਕੇ
ਬਾਈ ਪੱਠ ਜਾਓ ਉਹੀ ਪੱਠ ਸੁਣਿਓ ਇਹਨੂੰ ਆਲੇ ਨਾਲ ਧੋਖਾਬਾਜ਼ੀ ਨਹੀਂ ਕਰਨੀ ਗਰੀਬ ਬੰਦੇ ਨਾਲ ਓ ਬਾਈ ਓਏ ਆੜੀ
ਔਰ ਉਹੀ ਤਾਂ ਗੱਲ ਹੈ ਨਾ। ਚੀਜ਼ ਤਾਂ ਵੀ ਪਹਿਲਾਂ ਦੇਖ ਲਾ ਨਾਲ ਪੱਠ ਵੀ ਦੇਖ ਲਾ ਆਪਾਂ ਇਹ ਨਹੀਂ ਤਾਂ ਬੱਚਾ ਹੋਣ
ਹਾਂਜੀ
ਗੱਲ ਸੁਣ ਲਓ ਮਾੜੀ ਜੀ ਓਏ ਉਹੀ ਬੋਲੀ ਜਾਂਦਾ
ਲਾ ਤੇ ਜਾਂ ਕੋਈ ਜੇਰੀ ਸੂਈ ਹੋ ਹਾਂਜੀ ਹਾਂਜੀ ਨਹੀਂ ਨਹੀਂ ਉਧਰ ਗੱਲ ਕਰਦਾ ਚਾਚਾ ਤੂੰ ਉਧਰ ਕਰ
ਇਹਨੂੰ ਲਾਈ ਵਰਗਾ ਥੱਲੇ ਤੈਨੂੰ ਮੈਂ ਕੋਈ ਗੱਲ ਪੱਲੇ ਪਾਉਂਗਾ ਅਣਜਾਣ ਬੰਦੇ ਦੇ ਗੱਲ ਪੱਲੇ ਪਾਉਣੀ ਚਾਹੀਦੀ ਐ
ਛੱਡ ਦੇ ਛੱਡ ਦੇ ਛੱਡ ਦੇ ਛੱਡ ਦੇ ਛੱਡ ਦੇ ਆਪੇ ਵੀ ਨਾ
ਹੋਵੇ ਯਾਰ
ਚਿੱਟੀ ਹੈ ਚਿੱਟੀ ਹੈ ਬ- ਬੱਚੇ ਦੀ ਚਿੱਟੀ ਹੈ ਬਈ
ਚਿੱਟੀ ਆ ਚਿੱਟੀ ਆ
ਓ ਬਾਈ ਐਸੇ ਦੀ ਆ ਇਹ
ਬੱਕਰੀ ਦੀ ਖੱਟੀ ਹੈ
ਹਾਂਜੀ ਹਾਂਜੀ ਹਾਂਜੀ
ਲੈ ਛੱਡ ਗੱਲ ਇਹ ਤਾਂ ਲੈ ਲਈ ਨੇ ਹੇਜ ਲਈ ਤੈਨੂੰ ਗੱਲ ਸਮਝਾਉਣਾ ਬੱਕਰੀ ਵੇਚੀ ਏ ਇਹਨੇ ਕਹਿੰਦੀ ਐ ਅੱਗ ਕਿਤੇ ਉਹੀ ਨਾ ਦੁੱਧ ਦੀ ਕਰਾ ਦੀ
ਹਾਂਜੀ।
ਨਹੀਂ ਮੈਂ ਉਹੀ
ਜੱਗ
ਨਹੀਂ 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 ਨਹੀਂ
ਨਹੀਂ ਨਹੀਂ ਹਿਸਾਬ ਦੇ ਟਾਈਮ ਹੈ ਹਿਸਾਬ ਤੇ ਚੁੰਗਾਏ ਅਸੀਂ ਦੋ ਵਾਰੀ
ਹਾਂ ਮੇਰੀ ਗੱਲ ਸਮਝ ਲੈ ਖਾਲੀ ਥਣਾ ਤੇ ਪਾਲੀ ਮੇਮਣਾ ਸਾਰਾ ਚੋ ਦਿਆ ਕਰੀ ਕਿਤੇ ਉਹ ਲਾਲਚੀ ਬਣ ਜੇ ਚੁੰਗਲੇ ਕੋ ਦਾ ਚੁੰਗ ਅੱਜ ਕੱਲ ਦਾ ਦੁੱਧ ਨਹੀਂ ਮੇਮਣੇ ਨੂੰ ਲੱਗਦਾ ਉਹ ਬੈਠਾ ਕੁਲਦੀਪ ਉਹ ਡਾਕਟਰ ਖੜਾ ਸਭ ਤੋਂ ਸਿਆਣਾ ਖਾਲੀ ਕਰਕੇ ਥਣ ਧੋ ਕੇ ਸ਼ਾਮ ਨੂੰ ਮੇਮਣਾ ਛੱਡਿਆ ਕਰੀ ਚੰਗਾ ਕੇ ਪਰਾਂ ਵਾੜਤਾ ਤੜਕੀ ਚੋ ਕੇ ਫੇਰ ਛੱਡਤਾ ਮੇਮਨੇ ਜੋਗਾ ਤਾਂ ਤੁਪਕਾ ਆਪੇ ਲਾ ਲੂਗੀ
ਹਾਂਜੀ, ਹਾਂ। ਠੀਕ ਜੀ ਠੀਕ ਜੀ ਠੀਕ ਜੀ ਹਾਂਜੀ ਹਾਂਜੀ। ਠੀਕ ਜੀ ਠੀਕ ਜੀ ਠੀਕ ਜੀ ਠੀਕ ਜੀ।
ਨਾ ਨਾ ਕੱਲੀ ਮੇਮਨੇ ਲਾ ਲੂ ਪੱਲੇ ਵਾਲੀ ਬੱਕਰੀ ਐ ਕਿਉਂ ਮੈਂ ਤੈਨੂੰ
ਇਹ ਕਾਲੇ
ਜਿਆਦੇ
ਅਣਜਾਣ ਬੰਦਾ
ਸੂਈ
ਫਿਰ।
ਉਹ ਨਾ ਗਰਮੀ ਆ ਹੁਣ।
ਯਾਰ ਕੱਲ ਧੁੱਪ ਕੱਲ ਧੁੱਪ ਆਂਦੀ ਸੂਈ ਆ ਚਾਚਾ
ਜੇ ਹੁੰਦਾ ਸਿਆਲ ਜਿੰਨਾ ਮਰਜ਼ੀ ਚੁੰਗੀ ਜਾਂਦਾ ਫਿਰ ਬੱਚਾ ਮਾਰ ਨਹੀਂ ਖਾਂਦਾ।
ਹਾਂਜੀ
ਹਾਂ ਵੀਰੇ ਅਚਾਰ ਉਚਾਰ ਅਸੀਂ ਕਦੀ ਪਾਇਆ ਨਹੀਂ ਤੈਨੂੰ ਮੈਂ ਕਿਹਾ ਆ ਦੇ ਨੀਰਾ ਖਾਂਦਾ
ਗਰੀਬ ਆਦਮੀਆਂ ਤੇ ਪੈਸੇ ਲਾਏ ਨੇ ਕਿਤੇ ਮੇਮਣਾ ਮਾਰ ਬੈਠੇ।
ਨਹੀਂ ਜੀ ਨਹੀਂ
ਹਾਂ ਓਏ ਖਰਚਾ ਯਾਰ ਹਜ਼ਾਰ
ਹਰਾ ਖਾਂਦਾ ਚੋਕਰ ਛਿਲਕੇ।
ਆ ਲੈ ਲੈਣਾ ਸੀ
ਦੋ
ਛੱਡ ਦੇ ਚੁੰਗਲਾ ਤੇਰਾ ਭੋਰਾ ਕਰ
ਚੁੰਗਦਾ ਨਹੀਂ।
ਤਿੰਨ ਚਾਰ
ये बकरी बाहर निकालनी पड़े।
ਆਪਣੇ ਆਹ ਬਾਹਰ ਕੱਢ ਲਿਆ ਦੇ ਜਾ
ये ये बकरी बाहर निकाल। वो वाली वो दूसरी वाली।
ਉਹ ਦੂਸਰੇ ਵਾਲੀ ਬਾਹਰ ਕੱਢੋ।
ਕੱਢਦੇ ਆ ਉਹ ਵੀ।
ਇੱਕ ਮਿੰਟ
ਸੱਤ
ਉਹ ਆ ਖੜੀ ਆਪਣੇ ਤਾਂ ਉਹ ਉਹ ਖੜੀ ਆ ਪਰਾਂ ਯਾਰ।
ਉਹ ਖੜੀ ਹੈ ਜੀ ਉਹ ਜਾ ਗਈ ਆ ਵੀ
ਇਹ ਨਹੀਂ ਉਹ ਹੈ।
ਸੋਲਾਂ ਹਜ਼ਾਰ ਹੈ ਜੀ।
ਠੀਕ ਹੈ ਜੀ
ਲਿਖਾਈ ਵਾਲਾ।
ਸੋਲਾਂ ਤੇ ਵੀਹ
ਆ ਗਿਆ ਜੀ
ਸਾਈ ਵਾਲਾ ਨੋਟ ਬਣੇ।
ਤੇ ਅਠਾਈ ਹਜ਼ਾਰ ਅਠਾਈ ਹਜ਼ਾਰ ਰੁਪਈਆ ਉਹਨਾਂ ਦਾ ਪਰਸ ਮੋੜ ਤੇ ਦੂਈ ਦਾ ਵੀ ਕਰਨਾ ਹੈ।
ਆ ਗਿਆ ਜੀ ਆ ਗਿਆ
वो निकाल के निकाल।
ਆ ਗੱਡੀ ਬਾਹਰ ਹੀ ਇਹਨੂੰ ਕੋਈ ਉਹਦਾ ਵੀ ਕਰਾ।
ਬੱਕਰੀ ਨਿਕਾਲ ਦੇ ਕੋਈ ਨਹੀਂ ਵੀਰੇ ਲਿਖਾਈ ਕਰਾ ਦਿੰਦੇ ਛੋਟ ਕਰਾ ਜਿਵੇਂ ਮਰਜ਼ੀ ਕਰਾ।